ਇਹਦੀ ਦੇਖੋ ਇੱਕੀ ਦੇ ਲੱਗੇ ਨੇ, ਪੰਜ ਸਾਲ 'ਚ ਵੇਖੋ ਇਹਦੀ ਕੋਈ ਫਰਕ ਹੈਗਾ ਲਾਈਟਿੰਗ ਦਾ? ਫਿਰ ਬਾਣੀ ਦਾ ਪ੍ਰਵਾਹ ਸਵੇਰ ਸ਼ਾਮ ਜਿਹੜੀ ਹਰਿਮੰਦਰ ਸਾਹਿਬ ਬਾਣੀ ਚੱਲਣੀ, ਉਹ ਇੱਥੇ ਸਪੀਕਰ ਲੱਗਣੇ, ਕੰਨਾਂ 'ਚ ਪੈਣੀ। ਔਰ ਇਹ ਨਹਿਰਾਂ ਜਿਹੜੀਆਂ, ਜਿਹੜੇ ਕੁਦਰਤੀ ਵਹਾਅ ਨੇ, ਕੁਦਰਤੀ ਸੋਮੇ ਨੇ, ਕੁਦਰਤ ਦੀ ਬਹੁਤ ਵੱਡੀ ਨਿਆਮਤ ਹੈ। ਇਹ ਅੰਮ੍ਰਿਤਸਰ ਸਾਹਿਬ ਗੁਰੂਆਂ ਦੀ ਨਗਰੀ, ਪਵਿੱਤਰ ਸ਼ਹਿਰ ਹੈ ਔਰ ਇਹਦਾ ਪਹਿਲੋਂ ਹਾਲਾਤ ਦੇਖ ਲਓ ਤੇ ਅੱਜ ਦੇਖ ਲਓ। ਦੂਜੀ ਗੱਲ, ਸੁਲਤਾਨਵਿੰਡ ਪਿੰਡ ਹਲਕਾ ਦੱਖਣੀ ਦਾ ਜਿਹੜਾ ਇਲਾਕਾ ਪੈਂਦਾ ਹੈ ਔਰ ਥੋੜ੍ਹਾ ਜਿਹਾ ਹਲਕਾ ਪੂਰਬੀ, ਇੱਥੇ ਕੋਈ ਬਹੁਤ ਪਾਰਕ ਨਹੀਂ ਹੈਗੀ, ਕੋਈ ਸੈਰ ਲਈ ਜਗ੍ਹਾ ਨਹੀਂ ਹੈਗੀ। ਜਿਹੜੇ ਲੋਕਾਂ ਦੇ ਪੈਸੇ ਆ ਪੂਰੇ ਪੂਰੇ ਲੱਗਣੇ ਚਾਹੀਦੇ। ਤੁਹਾਨੂੰ ਪਤਾ ਜਿਹੜੇ ਸਰਕਾਰੀ ਡਿਪਾਰਟਮੈਂਟ ਨੇ, ਮੈਨੂੰ ਕਹਿਣ ਲੱਗਿਆ ਕੋਈ ਗੁਰੇਜ਼ ਨਹੀਂਗਾ ਕਿ ਪੰਜਾਹ ਪਰਸੈਂਟ ਪੈਸੇ ਵੀ ਲਾ ਦੇਣ ਤੇ ਬੜੀ ਗਨੀਮਤ ਹੈ। ਕੰਮ ਦੀ ਬਾਬਾ ਜੀ ਨੂੰ ਦਿੱਤੀ ਹੈ, ਬਾਬਾ ਅਮਰਜੀਤ ਸਿੰਘ ਹੁਣੀ ਖੜੇ ਨੇ। ਇਹ ਸਾਰੀ ਦਿਹਾੜੀ ਇਹਨਾਂ ਦੀ ਟੀਮ ਜਿਹੜੀ ਹੈ ਇੱਥੇ ਆਪ ਕੰਮ ਕਰਾਉਂਦੀ ਹੈ। ਔਰ ਤੁਹਾਨੂੰ ਪਤਾ ਜਦੋਂ ਪਿੱਛੇ ਇੱਥੇ ਕੁਝ ਮਨਮਤਾਂ ਲੋਕ ਕਰਦੇ ਸੀ, ਇਹ ਨਹਿਰ ਬਹੁਤ ਗੰਦੀ ਕਰਤੀ ਸੀ। ਸਾਡੇ ਸਰਬਜੀਤ ਸੋਨੂ ਨੇ ਜਿਹੜੇ ਓ ਬੀ ਸੀ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਵੱਲੋਂ ਇਹ ਮੁੱਦਾ ਉਠਾਇਆ ਗਿਆ, ਨਰੇਗਾ ਤੋਂ ਇਹ ਕੰਮ ਹੋਇਆ ਸੀ। ਹੁਣ ਵੀ ਇਸ ਨਹਿਰ ਦਾ ਸੁੰਦਰੀਕਰਨ ਮੈਂ ਸ਼ਹਿਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਬਾਹਰ ਵੀ ਜਾਂਦੇ ਜੇ ਟਾਈਮ ਕੱਢਦੇ ਜੇ ਬੱਚਿਆਂ ਨਾਲ, ਕਿਸੇ ਦਿਨ ਸ਼ਾਮ ਸੈਰ ਇੱਥੇ ਬੱਚਿਆਂ ਨਾਲ ਕਰਕੇ ਵੇਖੋ। ਔਰ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ, ਖਾਸ ਕਰ ਦੱਖਣੀ ਵਾਲਿਆਂ ਨੂੰ, ਕਿ ਸੈਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿੰਦਾ ਰਹਿਣ ਵਾਸਤੇ ਸਿਹਤ ਦਾ ਚੱਲਣਾ ਹਿੱਲਣਾ ਬਹੁਤ ਜ਼ਰੂਰੀ ਹੈ, ਖਾਸ ਕਰ ਸੈਰ। ਔਰ ਅਸੀਂ ਦੋ ਵਧੀਆ ਪੁਲ ਦੇ ਵਿੱਚ ਬਣਾ ਕੇ ਦੇ ਰਹੇ ਨਹਿਰ ਦੇ ਉੱਤੇ, ਜਿਹੜੇ ਕਿ ਲੋਕਾਂ ਨੂੰ ਜਿਹੜਾ ਕੋਈ ਬਹੁਤ ਜ਼ਿਆਦਾ ਨਹੀਂ ਤੁਰ ਸਕਦਾ, ਉਹ ਅੱਧ ਚੋਂ ਮੁੜਨਾ ਚਾਹੁੰਦਾ ਤੇ ਸੈਰ ਲੋਕਾਂ ਦੇ ਨਾਲ ਇੱਥੇ ਸਾਡੇ ਬੈਂਚ ਲੱਗੇ ਸੀ। ਕੁਝ ਮੂਰਖ ਲੋਕ ਪੰਜ ਬੈਂਚ ਚੱਕ ਕੇ ਇੱਥੋਂ ਲੈ ਗਏ ਨੇ। ਆ ਮੈਂ ਤੁਹਾਡੇ ਰਾਹੀਂ, ਕਿਉਂਕਿ ਗਏ ਤੇ ਲਾਗਲੇ ਪਿੰਡਾਂ 'ਚ ਹੀ ਹੋਣੇ ਕਿਤੇ ਨਾ ਕਿਤੇ ਜਾਂ ਕਿਸੇ ਸ਼ਹਿਰ ਦੇ ਕਿਸੇ ਕੋਨੇ 'ਚ ਹੋਣੇ। ਆ ਬੈਂਚਾਂ ਦਾ ਡਿਜ਼ਾਈਨ ਵੇਖ ਲਓ, ਜਿੱਥੇ ਜਿੱਥੇ ਵੀ ਬੈਂਚ ਪਏ ਨੇ, ਮੈਂ ਸੰਗਤ ਨੂੰ ਕਹੂੰਗਾ ਕਿ ਉਹ ਬੈਂਚ ਵਾਪਸ ਲਿਆ ਕੇ ਸਾਨੂੰ ਦੇ ਦਿਓ। ਸਾਨੂੰ ਖੜਨ ਵਾਲਿਆਂ ਨਾਲ ਕੋਈ ਗਿਲਾ ਨਹੀਂ, ਉਹਨਾਂ ਦੀ ਸੋਚ ਹੈ, ਜੋ ਮਰਜ਼ੀ ਕਰਨ। ਤੇ ਜੇ ਸਜ਼ਾ ਦੇ ਦੋਗੇ ਉਹਨਾਂ ਨੂੰ ਵੀ ਲਿਆ ਕੇ ਸਜ਼ਾ ਹੀ ਦੋਗੇ, ਉਹਨਾਂ ਕੋਲ ਕਾਰ ਸੇਵਾ ਇੱਥੇ ਕਰਾਓ ਤਾਂ ਕਿ ਕੱਲ੍ਹ ਕੋਈ ਮਾੜਾ ਕੰਮ ਨਾ ਕਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਜੇ ਆਪਾਂ ਇਹਨੂੰ ਗੰਦਾ ਕਰਨ ਲੱਗ ਗਏ ਤੇ ਇਹਨਾਂ 'ਚ ਵੇਖ ਲਓ ਵੀ ਕਿਹੜੀ ਚੀਜ਼ ਨੂੰ ਤੁਸੀਂ ਗੰਦਾ ਕਰ ਰਹੇ ਜੀ। ਗੁਰੂ ਨੂੰ, ਮਾਤਾ ਨੂੰ, ਪਿਤਾ ਨੂੰ, ਕਿਹਨੂੰ ਗੰਦਾ ਕਰ ਰਹੇ?
ਇੱਕ ਹੁੰਦਾ ਨਾ ਸੌ ਪਰਸੈਂਟ, ਇੱਕ ਦੋ ਸੌ ਹੁੰਦਾ, ਇੱਕ ਪੰਜ ਸੌ, ਜਿੰਨਾ ਵੀ ਤੁਸੀਂ ਲਿਖ ਸਕਦੇ ਹੋ ਉਨੇ ਪਰਸੈਂਟ ਲਿਖ ਲਓ ਜਿੱਥੇ ਤੁਹਾਡਾ ਯਕੀਨ ਆਵੇ। ਇਹ ਚੰਡੀਗੜ੍ਹ ਤੋਂ ਕਿਸੇ ਵੀ ਇਲਾਕੇ ਦੇ ਬੈਸਟ ਕੁਦਰਤੀ ਸੋਮਿਆਂ ਤੋਂ ਵਧੀਆ ਸੈਰਗਾਹ ਇਸ ਵੱਲੇ ਵਾਲੀ ਨਹਿਰ, ਸੁਲਤਾਨਵਿੰਡ ਵਾਲੀ ਨਹਿਰ, ਤਰਨਤਾਰਨ ਰੋਡ ਵਾਲੀ ਨਹਿਰ, ਜਿਹੜਾ ਵੀ ਨਾ ਕਿਸੇ ਨੂੰ ਪਤਾ ਉਸ ਨਹਿਰ ਦੇ ਉੱਤੇ ਹੋਏਗੀ।
ਇਸ ਵਕਤ ਮੈਂ ਮੌਜੂਦ ਹਾਂ ਅੰਮ੍ਰਿਤਸਰ ਦੀ ਸੁਲਤਾਨਵਿੰਡ ਨਹਿਰ ਤੇ। ਤਾਂ ਲਗਾਤਾਰ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਦੇ ਵੱਲੋਂ ਇਸ ਨਹਿਰ ਨੂੰ ਇੱਕ ਨਵਾਂ ਰੂਪ ਦੇਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ ਤੇ ਉੱਥੇ ਹੀ ਲਗਾਤਾਰ ਲੋਕ ਭਲਾਈ ਦੀ ਸੇਵਾ ਵਿੱਚ ਲਗਾਤਾਰ ਅਗਰਸਰ ਰਹਿਣ ਵਾਲੇ ਐਮਪੀ Gurjeet Singh Aujla ਦੇ ਵੱਲੋਂ ਵੀ ਇਸ ਕੰਮ ਦੇ ਵਿੱਚ ਸੁਲਤਾਨਵਿੰਡ ਨਹਿਰ ਨੂੰ ਲੈ ਕੇ ਕੰਮ ਦੇ ਵਿੱਚ ਖਾਸ ਜਿਹੜਾ ਹੈ ਧਿਆਨ ਦਿੱਤਾ ਜਾ ਰਿਹਾ ਤੇ ਅੱਜ ਉਹਨਾਂ ਦੇ ਵੱਲੋਂ ਵਿਜ਼ਿਟ ਕੀਤਾ ਗਿਆ ਹੈ। ਸੁਲਤਾਨਵਿੰਡ ਨਹਿਰ ਦੇ ਜਿਹੜੇ ਟਰੈਕ ਨੇ ਉੱਥੇ ਵਿਜ਼ਿਟ ਕੀਤਾ ਗਿਆ ਤੇ ਗੱਲਬਾਤ ਕਰਦੇ ਹਾਂ। ਸਰ, ਕੀ ਕੁਝ ਅੱਜ ਕੰਮ ਜਿਹੜੇ ਨੇ ਸ਼ੁਰੂਆਤ ਹੋਈ ਤੇ ਕਿਹੜੇ ਕੰਮ ਮੁਕੰਮਲ ਹੋ ਚੁੱਕੇ ਨੇ ਤੁਹਾਡੇ ਸਹਿਯੋਗ ਦੇ ਨਾਲ?
ਦੇਖੋ, ਅੱਜ ਅਸੀਂ ਸੁਲਤਾਨਵਿੰਡ ਨਹਿਰ ਤੇ ਖੜੇ ਹਾਂ, ਜਿਹੜੀ ਤਰਨਤਾਰਨ ਰੋਡ ਤੋਂ ਲੈ ਕੇ ਤਾਰਾਂ ਵਾਲੇ ਪੁਲ ਤੱਕ ਜਾਂਦੀ ਹੈ ਔਰ ਇਸ ਨਹਿਰ ਦਾ ਸੁੰਦਰੀਕਰਨ ਅੱਖੀਂ ਕੁਦਰਤ ਕੰਨੀ ਬਾਣੀ ਮੁੱਖ ਆਖਣ ਸੱਚ ਨਾਮ ਦਾ ਜਿਹੜਾ ਉਪਰਾਲਾ ਆ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉਹਨਾਂ ਦੇ ਸਮੁੱਚੇ ਟੀਮ ਵੱਲੋਂ ਔਰ ਮੈਂਬਰ ਪਾਰਲੀਮੈਂਟ ਦਾ ਜਿਹੜਾ ਐਮਪੀ ਲੈਡ ਹੁੰਦਾ ਉਹਦੇ ਤੋਂ ਜਿਹੜਾ ਇਹਨਾਂ ਨੂੰ ਇੱਕ ਕਰੋੜ ਚਾਲੀ ਲੱਖ ਰੁਪਈਆ, ਨੱਬੇ ਲੱਖ ਇੱਕ ਤੇ ਪੰਜਾਹ ਲੱਖ ਇੱਕ ਜਿਹੜਾ ਅਸੀਂ ਦਿੱਤਾ ਆ, ਉਹਦੇ ਇਹਨਾਂ ਦੀ ਦੇਖ ਰੇਖ ਹੇਠ ਜਿਹੜਾ ਕੰਮ ਸਾਰਾ ਡਿਪਾਰਟਮੈਂਟ ਕਰ ਰਿਹਾ ਆ।
ਜੀ ਜੀ ਹੂੰ ਹੂੰ
ਕਿਉਂਕਿ ਪਹਿਲੇ ਦਿਨ ਤੋਂ ਜਦੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਮੇਰਾ ਉਦੋਂ ਇੰਨਾ ਮਨ ਖੁਸ਼ ਹੋਇਆ ਸੀ।
ਜੀ
ਅਸੀਂ ਆਨੰਦ ਲੈਣ ਲਈ ਬਾਹਰ ਜਾਂਦੇ ਆ, ਪੈਸੇ ਖਰਚਦੇ ਆ, ਗੱਡੀਆਂ ਤੇ ਜਾਂਦੇ ਆ, ਪਰ ਜਿਹੜਾ ਕੁਦਰਤ ਨੇ ਸਾਡੇ ਲਾਗੇ ਆ ਨਹਿਰ ਏਡੀ ਸੋਹਣੀ, ਤੁਸੀਂ ਵੇਖੋ ਵਗਦੀ ਆ, ਬਹਿ ਜਾਓ ਦਸ ਮਿੰਟ ਪਾਣੀ ਨੂੰ ਵੇਖੋ, ਤੁਹਾਨੂੰ ਸਕੂਨ ਮਿਲਦਾ ਹੈ।
ਬਿਲਕੁਲ। ਹੂੰ
ਔਰ ਅਸੀਂ ਇਹਦੇ ਸੁੰਦਰੀਕਰਨ ਦਾ ਜਿਹੜਾ ਤਹੱਈਆ ਬਾਬਾ ਜੀ ਨੇ ਕੀਤਾ, ਜਦੋਂ ਸ਼ੁਰੂ ਕੀਤਾ ਤੇ ਮੇਰੇ ਵੀ ਮਨ 'ਚ ਆਇਆ, ਮੈਂ ਕਿਹਾ ਕਿਉਂ ਨਾ ਅਸੀਂ ਇਹਦੇ 'ਚ ਹਿੱਸਾ ਪਾਈਏ।
ਹੂੰ
ਫਿਰ ਅਸੀਂ ਇਹਨਾਂ ਦੇ ਰਾਹੀਂ ਇੱਕ ਇੱਕ ਪੈਸਾ ਜਿਹੜਾ ਉਹ ਦੋ ਤਿੰਨ ਗੁਣਾ ਹੋ ਕੇ ਸਮਝ ਲਓ ਕਿ ਲੱਗਾ ਹੈ।
ਹੂੰ
ਔਰ ਇਹ ਨਹਿਰਾਂ ਜਿਹੜੀਆਂ, ਜਿਹੜੇ ਕੁਦਰਤੀ ਵਹਾਅ ਨੇ, ਕੁਦਰਤੀ ਸੋਮੇ ਨੇ, ਕੁਦਰਤ ਦੀ ਬਹੁਤ ਵੱਡੀ ਨਿਆਮਤ ਹੈ।
ਹੂੰ
ਇਹ ਅੰਮ੍ਰਿਤਸਰ ਸਾਹਿਬ ਗੁਰੂਆਂ ਦੀ ਨਗਰੀ, ਪਵਿੱਤਰ ਸ਼ਹਿਰ ਹੈ ਔਰ ਇਹਦਾ ਪਹਿਲੋਂ ਹਾਲਾਤ ਦੇਖ ਲਓ ਤੇ ਅੱਜ ਦੇਖ ਲਓ।
ਬਿਲਕੁਲ।
ਦੂਜੀ ਗੱਲ, ਸੁਲਤਾਨਵਿੰਡ ਪਿੰਡ ਹਲਕਾ ਦੱਖਣੀ ਦਾ ਜਿਹੜਾ ਇਲਾਕਾ ਪੈਂਦਾ ਹੈ ਔਰ ਥੋੜ੍ਹਾ ਜਿਹਾ ਹਲਕਾ ਪੂਰਬੀ, ਇੱਥੇ ਕੋਈ ਬਹੁਤ ਪਾਰਕ ਨਹੀਂ ਹੈਗੀ, ਕੋਈ ਸੈਰ ਲਈ ਜਗ੍ਹਾ ਨਹੀਂ ਹੈਗੀ।
ਹੂੰ ਹੂੰ
ਲੋਕਾਂ 'ਚ ਬਹੁਤ ਪਰੇਸ਼ਾਨੀ ਸੀ ਸੈਰ ਕਰਨ ਨੂੰ।
ਹੂੰ
ਇਹ ਕਰੀਬ ਸਾਢੇ ਪੰਜ ਕਿਲੋਮੀਟਰ ਇੱਕ ਬੰਨੇ ਤੇ ਸਾਢੇ ਪੰਜ ਕਿਲੋਮੀਟਰ ਦੂਜੇ ਬੰਨੇ ਤਿਆਰ ਕਰਕੇ ਅਸੀਂ ਲੋਕਾਂ ਨੂੰ ਦੇਣੀ ਹੈ।
ਹੂੰ
ਸਾਢੇ ਪੰਜ ਕਿਲੋਮੀਟਰ ਚੋਂ ਕਰੀਬ ਚਾਰ ਕਿਲੋਮੀਟਰ ਦਾ ਕੰਮ ਜਿਹੜਾ ਉਹ ਕਰੀਬ ਮੁਕੰਮਲ ਹੋ ਚੁੱਕਾ, ਟਾਈਲ ਲੱਗ ਗਈ ਹੈ। ਸੁੰਦਰੀਕਰਨ ਜਿਹੜਾ ਇਹ ਕੀਤਾ ਜਾ ਰਿਹਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੋਂ।
ਹੂੰ।
ਮੈਨੂੰ ਤਾਂ ਇੱਕ ਮਨ 'ਚ ਖੁਸ਼ੀ ਹੈ ਕਿ ਮੈਂ ਚਾਹੁੰਦਾ ਸਾਂ ਕਿ ਜਿਹੜੇ ਲੋਕਾਂ ਦੇ ਪੈਸੇ ਆ ਪੂਰੇ ਪੂਰੇ ਲੱਗਣੇ ਚਾਹੀਦੇ। ਤੁਹਾਨੂੰ ਪਤਾ ਜਿਹੜੇ ਸਰਕਾਰੀ ਡਿਪਾਰਟਮੈਂਟ ਨੇ, ਮੈਨੂੰ ਕਹਿਣ ਲੱਗਿਆ ਕੋਈ ਗੁਰੇਜ਼ ਨਹੀਂਗਾ ਕਿ ਪੰਜਾਹ ਪਰਸੈਂਟ ਪੈਸੇ ਵੀ ਲਾ ਦੇਣ ਤੇ ਬੜੀ ਗਨੀਮਤ ਹੈ, ਕਿਉਂਕਿ ਉਹ 'ਚ ਬਹੁਤ ਵੱਡੀ ਕਰਪਸ਼ਨ ਦਾ ਹੈ। ਮੈਂ ਬਹੁਤ ਕੋਸ਼ਿਸ਼ ਕੀਤੀ ਸਰਕਾਰੀ ਡਿਪਾਰਟਮੈਂਟਾਂ ਤੋਂ ਠੀਕ ਪੈਸੇ ਲੱਗ ਜਾਣ, ਪਰ ਫਿਰ ਵੀ ਉਹ ਸਾਡੀ ਕੋਸ਼ਿਸ਼ ਦੇ ਬਾਵਜੂਦ ਵੀ ਨਹੀਂ ਕੰਮ ਉੱਥੇ ਤੱਕ ਪਹੁੰਚੇ। ਸੋ ਇਹ ਜਿਹੜੀ ਨਿਗਰਾਨੀ ਉਸ ਕੰਮ ਦੀ ਬਾਬਾ ਜੀ ਨੂੰ ਦਿੱਤੀ ਹੈ, ਬਾਬਾ ਅਮਰਜੀਤ ਸਿੰਘ ਹੁਣੀ ਖੜ੍ਹੇ ਨੇ, ਇਹ ਸਾਰੀ ਦਿਹਾੜੀ ਇਹਨਾਂ ਦੀ ਟੀਮ ਜਿਹੜੀ ਹੈ ਇੱਥੇ ਆਪ ਕੰਮ ਕਰਾਉਂਦੀ ਹੈ। ਔਰ ਤੁਹਾਨੂੰ ਪਤਾ ਜਦੋਂ ਪਿੱਛੇ ਇੱਥੇ ਕੁਝ ਮਨਮਤਾਂ ਲੋਕ ਕਰਦੇ ਸੀ, ਇਹ ਨਹਿਰ ਬਹੁਤ ਗੰਦੀ ਕਰਤੀ ਸੀ। ਸਾਡੇ ਸਰਬਜੀਤ ਸੋਨੂ ਨੇ ਜਿਹੜੇ ਓ ਬੀ ਸੀ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਵੱਲੋਂ ਇਹ ਮੁੱਦਾ ਉਠਾਇਆ ਗਿਆ ਸੀ। ਅਸੀਂ ਸਾਡੀ ਟੀਮ ਨੇ ਸਾਰੀ ਨੇ, ਕਿਉਂਕਿ ਸਾਡੀ ਟੀਮ ਦੇ ਮੈਂਬਰ ਹੀ ਨੇ, ਸੇਵਾ ਕਰਨ ਵਾਲੇ ਲੋਕ ਨੇ, ਅਸੀਂ ਉਦੋਂ ਇੱਕੀ ਲੱਖ ਰੁਪਈਆ ਸਰਕਾਰ ਤੋਂ ਪਾਸ ਕਰਾ ਕੇ ਸਾਰੀ ਨਹਿਰ ਸਾਫ਼ ਕਰਾਈ। ਕਰੀਬ ਚਾਲੀ ਤੋਂ ਪੰਜਾਹ ਟਿੱਪਰ ਮੇਰਾ ਖਿਆਲ ਉਦੋਂ ਗੰਦ ਦੇ ਇੱਥੋਂ ਕੱਢੇ ਸੀ ਬਾਬਾ ਜੀ ਨੇ ਇਹਨਾਂ ਨੇ, ਔਰ ਮਨਰੇਗਾ ਤੋਂ ਇਹ ਕੰਮ ਹੋਇਆ ਸੀ। ਹੁਣ ਵੀ ਇਸ ਨਹਿਰ ਦਾ ਸੁੰਦਰੀਕਰਨ ਮੈਂ ਸ਼ਹਿਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਬਾਹਰ ਵੀ ਜਾਂਦੇ ਜੇ ਟਾਈਮ ਕੱਢਦੇ ਜੇ ਬੱਚਿਆਂ ਨਾਲ, ਕਿਸੇ ਦਿਨ ਸ਼ਾਮ ਸੈਰ ਇੱਥੇ ਬੱਚਿਆਂ ਨਾਲ ਕਰਕੇ ਵੇਖੋ, ਤੁਹਾਨੂੰ ਪਤਾ ਲੱਗੇ ਔਰ ਵਾਕਿਆ ਹੀ ਆਨੰਦ ਤੁਹਾਨੂੰ ਆਊਗਾ। ਔਰ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ, ਖਾਸ ਕਰ ਦੱਖਣੀ ਵਾਲਿਆਂ ਨੂੰ, ਕਿ ਸੈਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿੰਦਾ ਰਹਿਣ ਵਾਸਤੇ ਸਿਹਤ ਦਾ ਚੱਲਣਾ ਹਿੱਲਣਾ ਬਹੁਤ ਜ਼ਰੂਰੀ ਹੈ, ਖਾਸ ਕਰ ਸੈਰ। ਔਰ ਸਾਰੇ ਡਾਕਟਰ ਸਾਨੂੰ ਰਿਕਮੈਂਡ ਕਰਦੇ ਆ। ਤੇ ਮੈਂ ਇਹਨਾਂ ਕੋਲ ਪਾਰਕ ਨਹੀਂ ਹੈਗੇ, ਬੜੀ ਵੱਡੀ ਇਹਨਾਂ ਦੀ ਮੰਗ ਸੀ ਇਸ ਇਲਾਕੇ ਦੀ, ਉਹ ਮੰਗ ਅਸੀਂ ਪੂਰੀ ਕਰਤੀ ਹੈ। ਇਹਨਾਂ ਨੂੰ ਕਰੀਬ ਦਸ ਕਿਲੋਮੀਟਰ ਦੀ ਸੈਰਗਾਹ ਅਸੀਂ ਤਿਆਰ ਕਰਕੇ ਦੇਣੀ ਹੈ। ਬਾਬਾ ਜੀ ਨਾਲ ਗੱਲ ਹੋ ਗਈ, ਅਗਲੇ ਪੈਸੇ ਵੀ ਪੰਜਾਹ ਲੱਖ ਰੁਪਈਏ ਇਹਨਾਂ ਨੂੰ ਕਹਿ ਦਿੱਤਾ ਵੀ ਰੈਡੀ ਹੈ। ਔਰ ਅਸੀਂ ਦੋ ਵਧੀਆ ਪੁਲ ਦੇ ਵਿੱਚ ਬਣਾ ਕੇ ਦੇ ਰਹੇ ਨਹਿਰ ਦੇ ਉੱਤੇ, ਜਿਹੜੇ ਕਿ ਲੋਕਾਂ ਨੂੰ ਜਿਹੜਾ ਕੋਈ ਬਹੁਤ ਜ਼ਿਆਦਾ ਨਹੀਂ ਤੁਰ ਸਕਦਾ, ਉਹ ਅੱਧ ਚੋਂ ਮੁੜਨਾ ਚਾਹੁੰਦਾ ਤਾਂ ਸੈਰ ਉਹ ਵੀ ਇੱਕ ਵਧੀਆ ਲੱਗੂਗਾ ਕਿ ਪੁਲ ਦੇ ਉੱਤੋਂ ਦੀ ਕ੍ਰਾਸ ਹੋ ਕੇ ਵਾਪਸ ਜਾ ਸਕਦਾ।
ਪੌਦੇ ਵੀ ਸਰ ਲਗਾਏ ਜਾ ਰਹੇ ਨੇ।
ਪੌਦਿਆਂ ਦਾ ਸੁੰਦਰੀਕਰਨ ਬਾਬਾ ਜੀ ਕਰ ਰਹੇ, ਇਹ ਸਾਰਾ ਇਹਨਾਂ ਵੱਲੋਂ ਹੋ ਰਿਹਾ। ਪੌਦਿਆਂ ਦਾ ਸੁੰਦਰੀਕਰਨ, ਸਾਂਭ ਸੰਭਾਲ ਇਹਦੀ ਦੇਖੋ ਇੱਕੀ ਦੇ ਲੱਗੇ ਨੇ, ਪੰਜ ਸਾਲ 'ਚ ਵੇਖੋ ਇਹਦੀ ਕੋਈ ਫਰਕ ਹੈਗਾ ਲਾਈਟਿੰਗ ਦਾ। ਫਿਰ ਬਾਣੀ ਦਾ ਪ੍ਰਵਾਹ ਸਵੇਰ ਸ਼ਾਮ ਜਿਹੜੀ ਹਰਿਮੰਦਰ ਸਾਹਿਬ ਬਾਣੀ ਚੱਲਣੀ, ਉਹ ਇੱਥੇ ਸਪੀਕਰ ਲੱਗਣੇ, ਕੰਨਾਂ 'ਚ ਪੈਣੀ ਹੈ। ਪਰ ਇਹਦੇ ਨਾਲ ਮੈਨੂੰ ਇੱਕ ਗਿਲਾ ਆ ਲੋਕਾਂ ਦੇ ਨਾਲ, ਇੱਥੇ ਸਾਡੇ ਬੈਂਚ ਲੱਗੇ ਸੀ, ਕੁਝ ਮੂਰਖ ਲੋਕ ਪੰਜ ਬੈਂਚ ਚੱਕ ਕੇ ਇੱਥੋਂ ਲੈ ਗਏ ਨੇ। ਆ ਮੈਂ ਤੁਹਾਡੇ ਰਾਹੀਂ, ਕਿਉਂਕਿ ਗਏ ਤੇ ਲਾਗਲੇ ਪਿੰਡਾਂ 'ਚ ਹੀ ਹੋਣੇ ਕਿਤੇ ਨਾ ਕਿਤੇ, ਜਾਂ ਕਿਸੇ ਸ਼ਹਿਰ ਦੇ ਕਿਸੇ ਕੋਨੇ 'ਚ ਹੋਣੇ ਆ। ਬੈਂਚਾਂ ਦਾ ਡਿਜ਼ਾਈਨ ਵੇਖ ਲਓ, ਜਿੱਥੇ ਜਿੱਥੇ ਵੀ ਬੈਂਚ ਪਏ ਨੇ, ਮੈਂ ਸੰਗਤ ਨੂੰ ਕਹੂੰਗਾ ਕਿ ਉਹ ਬੈਂਚ ਵਾਪਸ ਲਿਆ ਕੇ ਸਾਨੂੰ ਦੇ ਦਿਓ। ਸਾਨੂੰ ਖੜਨ ਵਾਲਿਆਂ ਨਾਲ ਕੋਈ ਗਿਲਾ ਨਹੀਂ, ਉਹਨਾਂ ਦੀ ਸੋਚ ਹੈ ਜੋ ਮਰਜ਼ੀ ਕਰਨ। ਤੇ ਜੇ ਸਜ਼ਾ ਦੇ ਦੋਗੇ ਉਹਨਾਂ ਨੂੰ ਵੀ ਲਿਆ ਕੇ ਸਜ਼ਾ ਦੇ ਦੋਗੇ, ਉਹਨਾਂ ਕੋਲ ਕਾਰ ਸੇਵਾ ਇੱਥੇ ਕਰਾਓ ਤਾਂ ਕਿ ਕੱਲ੍ਹ ਕੋਈ ਮਾੜਾ ਕੰਮ ਨਾ ਕਰੇ। ਉਹ ਬੈਂਚ ਸਾਡੇ ਵਾਪਸ ਜ਼ਰੂਰ ਕਰਾਓ। ਆ ਬੈਂਚਾਂ ਦਾ ਡਿਜ਼ਾਈਨ ਦਿਖਾ ਦਿਓ, ਲਾ ਕੇ ਲੋਕੀ ਵੇਖ ਲੈਣ। ਜੇ ਕਿਸੇ ਨੇ ਇਹਦੇ ਨਾਲ ਦੇ ਬੈਂਚ ਖੜੇ ਨੇ ਚੱਕ ਕੇ, ਪਤਾ ਹੁੰਦਾ ਪਿੰਡ 'ਚ ਗਏ ਨੇ ਜਾਂ ਕਿ ਇਹਦੇ ਘਰ ਪਏ ਆ, ਉਹ ਜ਼ਰੂਰ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੇ ਡੇਰੇ ਆ ਕੇ ਦੱਸ ਲਿਓ, ਨਹੀਂ ਤੇ ਆਪ ਲੈ ਆਉਣਗੇ ਜਾ ਕੇ, ਤੇ ਜਾਂ ਉਹ ਵਾਪਸ ਆਪਣੇ ਆਪ ਰੱਖ ਦਿਓ।
ਸੋ ਇਹ ਜਿਹੜੀ ਨਹਿਰ ਆ, ਇਹ ਕੁਦਰਤੀ ਸੋਮਾ ਹੈ ਇਸ ਸ਼ਹਿਰ ਦਾ, ਪਵਿੱਤਰ ਸ਼ਹਿਰ ਦਾ। ਔਰ ਆਓ ਸਾਰੇ ਇਸ ਸ਼ਹਿਰ ਦਾ ਆਨੰਦ ਲਈਏ, ਇਸ ਸ਼ਹਿਰ ਦਾ ਵੀ ਆਨੰਦ ਲਈਏ। ਔਰ ਸ਼ਹਿਰ ਦੇ ਵਿੱਚ ਬਹੁਤ ਵੱਡੀ ਇੱਕ ਜਿਹੜੀ ਜਿਹੜੀ ਵਧੀਆ ਚੀਜ਼ ਬਣਦੀ ਜਾ ਰਹੀ ਹੈ। ਮੈਨੂੰ ਸੱਚਰ ਸਾਹਿਬ ਵੀ ਕਹਿ ਰਹੇ ਕਿ ਸਾਡਾ ਇਲਾਕਾ ਵੀ ਗਾਂਹ ਜੋੜ ਦਿਓ। ਸੱਚਰ ਸਾਹਿਬ, ਤੁਹਾਡੀ ਵੀ ਸੜਕ ਅਸੀਂ ਇਹ ਪਾਤੀ ਆ, ਇੱਥੋਂ ਲੈ ਕੇ ਅੱਗੇ ਵੱਲਾ ਤੇ ਵੱਲੇ ਤੋਂ ਕੱਥੂ ਨੰਗਲ ਨੂੰ ਚੜਾ ਦੇਣੀ ਹੈ ਨਹਿਰ ਦੇ ਉੱਤੇ ਉੱਤੇ ਰੋਡ। ਤੇ ਜਦੋਂ ਰੋਡ ਬਣ ਜੂ ਫਿਰ ਤੁਹਾਡੀ ਸੈਰਗਾਹ ਵੀ ਬਣਾ ਦਿਆਂਗੇ। ਇਹ ਵੀ ਕਰਨ ਦੇ ਮੇਰੇ ਨਾਲ ਆਉਂਦੇ ਆਉਂਦੇ ਗੱਲ ਵੀ ਉਹ ਵੀ ਕਰਾ ਕੇ ਦਿਓ।
ਸਰ, ਅਸੀਂ ਦੇਖਦੇ ਆ ਰਹੇ ਸੀ ਜਦੋਂ ਵਿਜ਼ਿਟ ਕਰ ਰਹੇ ਸੀ ਤੁਸੀਂ, ਕੁਝ ਲੋਕ ਦਰਖਤਾਂ ਨੂੰ ਜਿਹੜਾ ਆਸਥਾ ਦਾ ਕੇਂਦਰ ਮੰਨ ਲੈਂਦੇ ਨੇ ਔਰ ਉਹ ਜਿਹੜਾ ਕੁਝ ਦਿੱਖ ਨੂੰ ਖਰਾਬ ਕਰਦਾ ਹੈ।
ਦੇਖੋ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ, ਜਿਹੜੇ ਗ੍ਰੰਥ ਨੇ ਸਾਡੇ, ਉਹ ਤੋਂ ਉੱਤੇ ਕੋਈ ਚੀਜ਼ ਨਹੀਂ। ਪੜ੍ਹਦੇ ਅਸੀਂ ਹੈ ਨਹੀਂ, ਅਸੀਂ ਮਨਮਤ ਲੋਕਾਂ ਦੇ ਮਗਰ ਲੱਗ ਜਾਂਦੇ, ਮਨਮਤੀਆਂ ਨੇ, ਮਨਮਤੀਆਂ ਨਾ ਕਰੀਏ। ਸਾਡਾ ਇਹ ਸ਼ਹਿਰ ਤੇ ਬੜੀ ਵਧੀਆ ਸੰਦੇਸ਼ ਆ ਸਾਡੇ ਸ਼ਹਿਰ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜੇ ਆਪਾਂ ਇਹਨੂੰ ਗੰਦਾ ਕਰਨ ਲੱਗ ਗਏ ਤੇ ਇਹਨਾਂ 'ਚ ਵੇਖ ਲਓ ਵੀ ਕਿਹੜੀ ਚੀਜ਼ ਨੂੰ ਤੁਸੀਂ ਗੰਦਾ ਕਰ ਰਹੇ ਜੇ। ਗੁਰੂ ਨੂੰ, ਮਾਤਾ ਨੂੰ, ਪਿਤਾ ਨੂੰ ਕਿਹਨੂੰ ਗੰਦਾ ਕਰ ਰਹੇ ਆ? ਇਹ ਤੋਂ ਮੁੜੀਏ। ਇੱਥੇ ਸੂਖਮ ਜੀਵ ਹੁੰਦੇ ਨੇ ਜਿਹੜੇ ਮਰ ਜਾਂਦੇ ਨੇ। ਅਸੀਂ ਜ਼ਿੰਦਗੀ ਭਾਲਦੇ ਤੇ ਕਿਸੇ ਨੂੰ ਮਾਰ ਕੇ ਜ਼ਿੰਦਗੀ ਲੈਣੀ, ਅਸੀਂ ਲੋਕਾਂ ਦੇ ਸੂਖਮ ਜੀਵ ਮਰੇ, ਉਹ ਵੀ ਮਾੜੀ ਗੱਲ ਹੈ। ਸੋ ਆਓ ਜਿਹੜੇ ਮਨਮੱਤਾ ਕਰਦੇ ਨੇ ਉਹ ਇਹ ਤੋਂ ਦੂਰ ਹੋਈਏ ਤੇ ਆਪਾਂ ਇਸ ਪਵਿੱਤਰ ਸ਼ਹਿਰ ਦੇ ਵਿੱਚ ਪਵਿੱਤਰ ਜਿਹੜਾ ਕੁਦਰਤੀ ਵਹਾਅ ਵਗਦਾ ਆ, ਉਹਦੇ 'ਚ ਸੰਭਾਲਣ 'ਚ ਸਾਡੀ ਮਦਦ ਕਰੋ। ਤੇ ਮੈਨੂੰ ਖੁਸ਼ੀ ਹੋਊਗੀ ਜੇ ਸੈਰ ਕਰਨ ਇੱਥੇ ਆਓਗੇ ਤੇ ਸੈਰ ਕਰਕੇ ਸੈਰ ਕਰਕੇ ਵੀਡੀਓ ਬਣਾ ਕੇ ਇੰਸਟਾ ਤੇ ਪਾਓ, ਸ਼ੁਕਰਾਨਾ ਕਰੋ ਬਾਬਾ ਜੀ ਦਾ ਜਿਨ੍ਹਾਂ ਨੇ ਬਣਾ ਕੇ ਦਿੱਤੀ ਹੈ।
ਆਉਣ ਵਾਲੇ ਸਮੇਂ
ਔਰ ਸ਼ਹਿਰ ਸੈਰ ਕਰਕੇ ਆਪਣੇ ਲੋਕਾਂ ਨੂੰ ਹੋਰ ਵੀ ਲੈ ਕੇ ਆਓ, ਲੋਕਾਂ ਨੂੰ ਦੱਸੋ ਸੈਰ ਸਿਹਤ ਲਈ ਕਿੰਨੀ ਜ਼ਰੂਰੀ ਹੈ। ਦੇਖੋ, ਅਸੀਂ ਤੇ ਬਣਾ ਦੇਣੇ ਆ, ਵਰਤਣੇ ਤੁਸੀਂ ਆ, ਇਹਨੂੰ ਵਰਤੋ। ਧੰਨਵਾਦ।
ਆਉਣ ਵਾਲੇ ਸਮੇਂ 'ਚ ਦੇਖਿਆ ਜਾਵੇ ਤਾਂ ਲੱਗਦਾ ਹੈ ਕਿ ਇਹ ਨਹਿਰ ਇੱਕ ਵਧੀਆ ਸਾਬਿਤ ਹੋਵੇਗੀ। ਦੂਰੋਂ ਦੂਰੋਂ ਲੋਕ ਇੱਥੇ ਘੁੰਮਣ ਆਉਣਗੇ, ਕਿਉਂਕਿ ਦੇਖਿਆ ਜਾਵੇ ਸ਼ਹਿਰ ਵਾਸੀ ਪਹਾੜਾਂ 'ਚ ਘੁੰਮਣ ਜਾਂਦੇ ਨੇ, ਲੇਕਿਨ ਇੱਥੇ ਉਹ ਮਾਹੌਲ ਮਿਲੇਗਾ।
ਇੱਕ ਹੁੰਦਾ ਨਾ ਸੌ ਪਰਸੈਂਟ, ਇੱਕ ਦੋ ਸੌ ਹੁੰਦਾ, ਇੱਕ ਪੰਜ ਸੌ।
ਹੂੰ
ਜਿੰਨਾ ਵੀ ਤੁਸੀਂ ਲਿਖ ਸਕਦੇ ਹੋ ਉਨੇ ਪਰਸੈਂਟ ਲਿਖ ਲਓ ਜਿੱਥੇ ਤੁਹਾਡਾ ਯਕੀਨ ਆਵੇ। ਇਹ ਚੰਡੀਗੜ੍ਹ ਤੋਂ ਕਿਸੇ ਵੀ ਇਲਾਕੇ ਦੇ ਬੈਸਟ ਕੁਦਰਤੀ ਸੋਮਿਆਂ ਤੋਂ ਵਧੀਆ ਸੈਰਗਾਹ ਇਸ ਵੱਲੇ ਵਾਲੀ ਨਹਿਰ, ਸੁਲਤਾਨਵਿੰਡ ਵਾਲੀ ਨਹਿਰ, ਤਰਨਤਾਰਨ ਰੋਡ ਵਾਲੀ ਨਹਿਰ, ਜਿਹੜਾ ਵੀ ਨਾ ਕਿਸੇ ਨੂੰ ਪਤਾ ਉਸ ਨਹਿਰ ਦੇ ਉੱਤੇ ਹੋਏਗੀ। ਤੇ ਜਿੰਨਾ ਵੀ ਇਲਾਕਾ ਇਸ ਬੰਨੇ ਵੱਸਦਾ, ਅਸੀਂ ਹੌਲੀ ਹੌਲੀ ਪੜਾਅ 'ਚ ਕੰਮ ਕਰ ਰਹੇ ਹਾਂ। ਇਹ ਨਹੀਂ ਗੱਲ ਕਿ ਪੰਜ ਕਿਲੋਮੀਟਰ ਕਰਦਾ ਕੰਮ ਤੇ ਅਸੀਂ ਗਾਂਹ ਨਹੀਂ ਕਰਨਾ। ਜਿੰਨਾ ਚਿਰ ਬਤੌਰ ਸੇਵਾ ਇਸ ਨਗਰੀ ਦੀ ਹੈਗੀ ਆ, ਮੇਰੇ ਵੱਲੋਂ ਪੂਰਨ ਸਪੋਰਟ ਇਸ ਨਹਿਰ ਦੇ ਕੰਮ ਵਾਸਤੇ ਹੋਏਗੀ, ਸੈਰਗਾਹ ਵਾਸਤੇ। ਔਰ ਅੱਜ ਸਾਰੇ ਘਰਾਂ ਦੇ ਵਿੱਚ ਉਹੀ ਗੱਲ ਬਾਬਾ ਜੀ ਅੱਗੇ ਕਹਿ ਰਹੇ ਸੀ ਮੇਰੇ ਕੋਲ ਆਉਂਦੇ ਆ ਵੀ ਆਹ ਇੱਥੇ ਕੁਛ ਇਲਾਕੇ ਨੇ ਜਿੱਥੇ ਲੋਕ ਜਾਂਦੇ ਨਹੀਂ ਸੀ, ਅੱਜ ਦੋ ਦੋ ਗੁਣਾ ਜ਼ਮੀਨਾਂ ਦੇ ਰੇਟ ਹੋ ਗਏ ਨੇ ਸਿਰਫ ਆਹ ਸੈਰਗਾਹ ਬਣਨ ਦੇ ਨਾਲ। ਸੈਰਗਾਹ ਤੇ ਬਾਬਿਆਂ ਨੇ ਬਣਾਈ, ਚਲੋ ਅਸੀਂ ਆਪਣੇ ਤੋਂ ਸੇਵਾ ਦੇਤੀ ਜੋ ਸਾਡੇ ਕੋਲ ਸੀ, ਤੇ ਅੱਜ ਉਹਦਾ ਇਲਾਕਿਆਂ ਨੂੰ ਵੀ ਫਾਇਦਾ ਪਿਆ। ਪਰ ਮੈਂ ਫਿਰ ਵੀ ਕਹੂੰਗਾ ਆਪਣੀ ਸਿਹਤ ਦਾ ਪਹਿਲੋਂ ਖਿਆਲ ਰੱਖੋ, ਬਾਕੀ ਕੰਮ ਬਾਅਦ 'ਚ ਹੈ। ਸਭ ਤੋਂ ਕੰਮ ਸਭ ਤੋਂ ਕੰਮ ਸਾਰੇ ਕੰਮ ਬਾਅਦ 'ਚ, ਪਹਿਲੋਂ ਸਿਹਤ ਜ਼ਰੂਰੀ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ।
ਪਹਿਲਾਂ ਸਿਹਤ ਜ਼ਰੂਰੀ।
ਸੌਰੀ, ਧੰਨਵਾਦ।
ਸੋ ਬਿਲਕੁਲ thank you so much sir ਗੱਲਬਾਤ ਕਰਨ ਲਈ। ਸੋ ਦੇਖ ਸਕਦੇ ਹੋ ਕਿ ਸੁਲਤਾਨਵਿੰਡ ਨਹਿਰ ਦਾ ਜਿਹੜਾ ਇੱਕ ਨਵਾਂ ਰੂਪ ਦਿੱਤਾ ਗਿਆ ਤੇ ਗਾਂਹ ਜਿਹੜੇ ਹੋਰ ਕੰਮ ਨੇ ਉਹ ਵੀ ਕੀਤੇ ਜਾਣਗੇ। ਲਗਾਤਾਰ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਤੋਂ ਇਹ ਸੇਵਾ ਨਿਭਾ ਨਿਭਾਈ ਹੀ ਜਾ ਰਹੀ ਹੈ। ਇਸ ਦੇ ਨਾਲ ਨਾਲ ਅਗਰ ਐਮਪੀ ਗੁਰਜੀਤ ਸਿੰਘ ਔਜਲਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ, ਮੰਨਿਆ ਜਾ ਰਿਹਾ ਹੈ ਕਿ ਇਹ ਨਹਿਰ ਜਿਹੜੀ ਹੈ ਲੋਕਾਂ ਲਈ ਕਾਫੀ ਵਧੀਆ ਸਾਬਿਤ ਹੋਵੇਗੀ ਤੇ ਦੂਰੋਂ ਦੂਰੋਂ ਲੋਕ ਜਿਹੜੇ ਨੇ ਇਸ ਨਹਿਰ ਨੂੰ ਦੇਖਣ ਆਉਂਦੇ। ਇੱਥੋਂ ਦੀ ਜਿਹੜੀ ਸੁੰਦਰਤਾ ਹੈ, ਇੱਥੋਂ ਦਾ ਜਿਹੜੇ ਕੁਦਰਤੀ ਸੋਮੇ ਨੇ, ਉਹ ਦੇਖਣ ਲਈ ਦੂਰੋਂ ਦੂਰੋਂ ਲੋਕ ਇੱਥੇ ਵਿਜ਼ਿਟ ਕਰਨਗੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।